ਕਾਸ ਜੀ ਐਂਟਰ ਹੋਈ ਕੀ ਰੱਖੋ ਉਹ ਮੇਰਾ ਸਾਲਾ ਜੀ ਕੀ ਗੱਲ ਹੈ ਭਾਜੀ ਆਪਾਂ ਆਏ ਸੀ ਇੱਥੇ ਮੇਰੀ ਸਾਲੀ ਆ ਜੀ ਤੇ ਆਏ ਸੀ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ ਕੋਰੀਡੋਰ ਤੇ ਆਏ ਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰੋਂ ਜੂ ਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹਾ ਅੱਗੇ ਗਿਆ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਚ ਬੈਠਾ ਮੁਰ ਸਕਦਾ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬੋਤ ਫਾਸਟ ਆ ਰਹੇ ਫਿਰ ਰੇਸ ਤੋਂ ਪਤਾ ਵੀ ਕਿ ਦਿੱਤੇ ਜਾ ਰਹੇ ਸੀ ਉਹ ਤੇਜ਼ ਆ ਰਹੇ ਸੀ ਜਿਆਦਾ ਤੇ ਇੱਕ ਨੇ ਤੇ ਕੋਲਤੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਆਇਆ ਉਹਨੇ ਵਿਚ ਲੈ ਕੇ ਮਾਰ ਦਿੱਤਾ ਜੀ ਇਹਦੇ ਮੌਕੇ ਤੇ ਉੱਤੇ ਮੌਕੇ ਨਹੀਂ ਜੀ ਉਹ ਤਾਂ ਸਾਥ ਚੱਲਦੇ ਸੀ ਸੋੜੇ ਇੱਥੇ ਕਿੱਦਾਂ ਪਹੁੰਚੋ ਕਿੱਥੇ ਇਹ ਮੁੰਡੇ ਇਹਨਾਂ ਨੂੰ ਭੇਜਨ ਨਾਲ ਤੇ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲੀ ਰਾਸਤੇ ਜੇ ਐਂਬੂਲੈਂਸ ਚ ਬਹਲੇ ਆਪਾਂ ਉੱਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ ਚ ਕੋਈ ਇਹ ਕਹਿ ਰਿਹਾ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਉਨੇ ਦਿਨ ਰਹਿੰਦੇ ਬਿਨਾਂ ਦਿੱਤਾ ਸੀ। ਹਾਂਜੀ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ। ਨਹੀਂ ਜੀ ਕੋਈ ਨਹੀਂ ਸੀਗਾ। ਉਸ ਟਾਈਮ ਨਹੀਂ ਸੀਗਾ। ਕੋਈ ਨਹੀਂ ਆਇਆ ਜੀ ਉੱਥੇ। ਮੋਟਰਸਾਈਕਲ ਹਾਂਜੀ ਬਹੁਤ ਉਹਨਾਂ ਕੋਲ 15-16 ਮੋਟਰਸਾਈਕਲ ਸੀ। ਕੋਈ ਲੋ ਰੋਡ ਹਾਂਜੀ। ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਕੇ। ਕੀ ਮੰਨ ਕਰਦੇ ਆਂ। ਅਸੀਂ ਅਨਸਾਫ ਤੋਂ ਨੇ। ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ। ਮੈਂ ਮੈਡੀਕਲ ਆਫਿਸ ਹਾਂਜੀ ਇਹ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ। ਬ੍ਰਾਡ ਰੈੱਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਹੈ ਤੇ ਬ੍ਰਾਡ ਰੈੱਡ ਸੀ ਸਾਡੇ ਕੋਲ ਦਲਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਸਿੰਘ ਹਾਂ ਜੀ ਕੀ ਦੱਸਦੇ ਆ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਨਾਲ ਲੱਗੇ ਬਾਹਰਵਲੀ ਸਾਈਡ ਰੋਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂ ਜੀ ਤੇ ਮਾਪੇ ਆਏ ਤੁਸੀਂ ਉਹਨਾਂ ਨੂੰ ਸੂਚਿਤ ਕਰਤਾ ਹਾਂ ਜੀ ਹਾਂ ਜੀ ਕਾਫੀ देर ਦੇ दे, ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ ਸੀ 108 ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ ਕੋਈ ਹੋਰ ਲੱਗਦੀ ਨਹੀਂ ਇੱਕ ਹੀ ਹੈ ਜਿਹਦੇ ਨਾਲ ਵਜਾ ਉਹ ਠੀਕ ਆ ਬੰਦਾ ਉਹਦਾ ਪਤਾ ਨਹੀਂ ਠੀਕ ਹੈ ਧੰਨਵਾਦ ਇਹ ਨਾ ਅਰਸ਼ਦੀਪ ਸਿੰਘ ਦਾਲਮਦਾ ਰਹਿਣ ਵਾਲਾ ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਹੈ ਮਾਨਪਿੰਡ ਇਸ ਕੋਰੀਡੋਰ ਦੇ ਨਾ ਇਹ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਜਗ੍ਹਾ ਤੇ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜੋ ਕਹਿਣ ਚਾਹਦੇ ਮਤਲਬ ਕਾਰਵਾਈ ਕਰਾਂ ਕੀ ਦੱਸਦੇ ਕਿਦਾਂ ਮੋਟਰਕੈਟਾ ਹੋਇਆ ਇਹ ਹਲੇ ਦੱਸਣਗੇ ਵੈਰੀਫਾਈ ਕਰਨਗੇ ਆਪਣੇ ਤੌਰ ਤੇ ਮੈਂ ਵੀ ਕਰੰਦਾ ਹਾਂ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖਣਗੇ ਉਸਦਾ ਕਾਰਵਾਈ ਕਰਾਂ ਸਰ ਇਹਨਾਂ ਦਾ ਸਾਡੇ ਨਾਲ ਗੱਲਬਾਤ ਹੋਈ ਹੈ ਇਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15-20 ਮਿਲਵਾ ਜਿਹੜੇ ਆ ਉਹ ਰਿਸਾਂ ਲਾ ਰਹੇ ਸੀ ਜਿਹੜੇ ਆ ਕਿ ਇਸ ਮੁੰਡੇ ਦੇ ਵਿੱਚ ਬਚੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਕੋਈ ਨਹੀਂ ਵੈਰੀਫਾਈ ਕਰ ਲੈਣੇ ਪੁਲਿਸ ਦਾ ਉੱਥੇ ਕੋਈ ਵੀ ਮਲਾਕ ਜਿਹੜਾ ਮੈਨੂੰ ਜਿਹੜਾ ਉਹਨਾਂ ਨੂੰ ਲੜਵਾ ਜਾਂ ਲੱਗੇ ਹਰਸਾ ਲੇਤਾ ਹਾਂ ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੈਣੇ ਵੀ ਕੀ ਗੱਲਵਾਸ ਹੈ ਇਹ ਸਿਰੋ ਕੋਰੀਡੋਰ ਰੋਡ ਜਿਹੜਾ ਬੜਾ ਸੈਂਸਿਟਿਵ ਹੈ ਔਰ ਉੱਥੇ ਟਰੈਕਟਰਾਂ ਦੀ ਰਿਸਾਂ ਲੱਗਦੀਆਂ ਮੋਟਰਸਾਈਕਲਾਂ ਦੀਆਂ ਸੰਗਤ ਦਾ ਬੰਦਾ ਕੋਈ ਹੋਰ ਵੀ ਜੋ ਚੰਗਾ ਕਰਦਾ ਨਹੀਂ ਕੋਈ ਗੱਲ ਨਹੀਂ ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਹੈ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਹੁਣ ਪਰਚਾ ਅੰਬਿਸ਼ਤ ਚੱਲ ਤੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਦੇ ਪਰਿਵਾਰ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ